ਉਹ ਆ ਗਿਆ ਤੂੰ ਤਾਂ ਖਾਸਾ ਬੋਲਿਆ ਸੀ ਓਏ ਓਹੀ ਆਇਆ ਲਿਆ ਲਿਆ ਇਹਨੂੰ ਇਹ ਤਾਂ ਬੜਾ ਬੋਲਿਆ ਸੀ ਨਟ ਤੇ ਵੀ ਆ ਬੱਬੂ ਮਾਨ ਸਾਨੂੰ ਧੋਖਾ ਕਿੱਥੇ ਦੇ ਗਿਆ ਧੋਖਾ ਓਏ ਜ਼ਿੰਦਗੀ 'ਚ ਇੱਕ ਚੀਜ਼ ਯਾਦ ਰੱਖੋ ਛੋਟੇ ਵੀਰੋ ਤੁਸੀਂ ਛੋਟੇ ਹੋ ਮੈਂ ਤੋ ਜਿਹੜੇ ਹਾਨੀਆ ਉਹਨਾਂ ਨੂੰ ਤਾਂ ਪਤਾ ਹੈ ਕਦੇ ਉੱਪਰ ਲਾ ਨਹੀਂ ਕਦੇ ਗੁੱਸੇ 'ਚ ਨਹੀਂ ਆਉਣਾ ਕਦੇ ਤਹਿਸ਼ ਨਹੀਂ ਆਉਣਾ ਹੁਣ ਤੈਨੂੰ ਮੈਂ ਗੱਲ ਦੱਸਦਾ ਵੀ ਮੈਂ ਕਿਉਂ ਨਹੀਂ ਸੀ ਆਇਆ ਆ ਜਦਲੂ ਦਲਾ ਪੁੱਛ ਸਵਾਰ ਕੇ ਫਿਰ ਸਾਰਿਆਂ ਦਾ ਬਾਈ ਤੁਨੂੰ ਵੀ ਸਭ ਨੂੰ ਪਤਾ ਵੀ ਅਦਾ ਬਿਨਾ ਸਾਡਾ ਹੁਣ ਮੇਲਾ ਕਦੀ ਹੋਣਾ ਨਹੀਂ ਜ਼ਿੰਦਗੀ 'ਚ ਤੇ ਇਹੀ ਸਾਡੀ ਪਿਛਲੀ ਵਾਰੀ ਵੀ ਸਾਨੂੰ ਇਹ ਪਤਾ ਹੀ ਹਜੇ ਤੱਕ ਪਤਾ ਨਹੀਂ ਲੱਗਿਆ ਵੀ ਹੋਇਆ ਗਿਆ ਸਾਡੇ ਨਾਲ ਮੈਂ ਇਸ ਲਈ ਨਹੀਂ ਸੀ ਆਇਆ ਸੁਣੋ ਕਿਉਂਕਿ ਉਦੋਂ ਕੌਮੀ ਇਨਸਾਫ ਮੋਰਚਾ ਲੱਗਿਆ ਸੀ ਮੈਂ ਇਹਨਾਂ ਨੂੰ ਕਿਹਾ ਸੀ ਛੋਟੇ ਵੀਰ ਨੱਚਦੇ ਚੰਗੇ ਨਹੀਂ ਲੱਗਦੇ ਉੱਥੇ ਉਹਨਾਂ ਸਿੰਘਾਂ ਦੀ ਗੱਲ ਹੋ ਰਹੀ ਹੈ ਇਸ ਕਰਕੇ ਨਹੀਂ ਸੀ ਆਇਆ ਉਹ ਪੈਸਾ ਪੂਸਾ ਤਾਂ ਬਾਅਦ ਦੀਆਂ ਗੱਲਾਂ ਯਾਰ ਮੈਂ ਕਿਹੜੇ ਮੈਂ 25 ਸਾਲ 'ਚ ਜੋ ਕਮਾਇਆ ਪੋ ਗਰੀਬਾ ਜੇ ਬੰਦਿਆ ਮੇਰੇ ਕੋਲ ਇੱਕੋ ਘਾਰੋਂ ਮੇਰੇ ਪਿਓ ਨੇ ਲੈ ਕੇ ਦਿੱਤਾ ਸੀ ਜ਼ਮੀਨ ਬਦੀ ਨਹੀਂ ਘੱਟੀ ਐ ਤੂੰ ਆ ਗਿਆ ਤੂੰ ਤਾਂ ਖਾਸਾ ਬੋਲਿਆ ਸੀ ਓਏ ਓਹੀ ਆਏ ਲੈ ਆਇਆ ਇਹਨੂੰ ਇਹ ਤਾਂ ਬੜਾ ਬੋਲਿਆ ਸੀ ਨੱਟ ਤੇ ਵੀ ਆ ਬਾਬੂ ਮਾਨ ਸਾਨੂੰ ਧੋਖਾ ਕਿੱਥੇ ਦੇ ਗਿਆ ਧੋਖਾ ਓਏ ਹਾਂ ਲਾ ਆ ਗਏ ਡਕੇ ਆ ਜਾ ਇਹ 25 30 ਸਾਲ ਦੇ ਮੇਰੇ ਘੜਾਉਣੇ ਆ ਜ਼ਿੰਦਗੀ ਚ ਇੱਕ ਚੀਜ਼ ਯਾਦ ਰੱਖੋ ਛੋਟੇ ਵੀਰੋਂ ਤੁਸੀਂ ਛੋਟੇ ਉਮਰ ਤੋਂ ਜਿਹੜੇ ਹਾਨੀਆ ਉਹਨਾਂ ਨੂੰ ਤਾਂ ਪਤਾ ਹੈ ਕਦੇ ਉਬੜਲਾ ਨਹੀਂ ਕਦੇ ਗੁੱਸੇ ਚ ਨਹੀਂ ਆਉਣਾ ਕਦੇ ਤਹਿਸ਼ ਨਹੀਂ ਆਉਣਾ ਹੁਣ ਤੈਨੂੰ ਮੈਂ ਗੱਲ ਦੱਸਦਾ ਵੀ ਮੈਂ ਕਿਉਂ ਨਹੀਂ ਸੀ ਆਇਆ ਆਜ ਜਰੂਰ ਦਗਾ ਕੁਛ ਸਵਾਰ ਕੇ ਫਿਰ ਸਾਰੇ ਨਾਲ ਭਾਈ ਤੁਹਾਨੂੰ ਵੀ ਸਭ ਨੂੰ ਪਤਾ ਵੀ ਅਦਾ ਬਿਨਾ ਸਾਡਾ ਹੁਣ ਮੇਲਾ ਕਦੀ ਹੋਣਾ ਨਹੀਂ ਜ਼ਿੰਦਗੀ 'ਚ ਤੇ ਇਹੀ ਸਾਡੀ ਪਿਛਲੀ ਵਾਰੀ ਵੀ ਸਾਨੂੰ ਇਹ ਪਤਾ ਹੀ ਹਜੇ ਤੱਕ ਤਾਂ ਨਹੀਂ ਪਤਾ ਲੱਗਿਆ ਵੀ ਹੋਇਆ ਗਿਆ ਸਾਡੇ ਨਾਲ ਨੀ ਫਿਰ ਇਹਨਾਂ ਉੱਪਰ ਗੱਦਗਾ ਸੀ ਮੈਂ ਇਸ ਲਈ ਨਹੀਂ ਸੀ ਆਇਆ ਸੁਣੋ ਕਿਉਂਕਿ ਉਦੋਂ ਕੌਮੀ ਇਨਸਾਫ ਮੋਰਚਾ ਲੱਗਿਆ ਸੀ ਮੈਂ ਇਹਨਾਂ ਨੂੰ ਕਿਹਾ ਸੀ ਛੋਟੇ ਵੀਰ ਨੱਚਦੇ ਚੰਗੇ ਨਹੀਂ ਲੱਗਦੇ ਉੱਥੇ ਉਹਨਾਂ ਸਿੰਘਾਂ ਦੀ ਗੱਲ ਹੋ ਰਹੀ ਹੈ ਇਸ ਕਰਕੇ ਨਹੀਂ ਸੀ ਆਇਆ ਉਹ ਪੈਸਾ ਪੂਸਾ ਤਾਂ ਬਾਅਦ ਦੀਆਂ ਗੱਲਾਂ ਯਾਰ ਮੈਂ ਕਿਹੜੇ ਮੈਂ 25 ਸਾਲ ਚ ਜੋ ਕਮਾਇਆ ਉਹ ਗਰੀਬਾਂ 'ਚ ਵੰਡਿਆ ਵੇ ਕੋਈ ਕੋ ਕਾਰੋ ਮੇਰੇ ਪਿਓ ਨੇ ਲੈ ਕੇ ਦਿੱਤਾ ਸੀ ਜ਼ਮੀਨ ਬਦੀ ਨਹੀਂ ਘੱਟੀ ਐ ਇਸ ਕਰਕੇ ਮੇਰਾ ਸ਼ੌਕ ਆ ਪੈਸਾ ਵਾਧਦੀਆਂ ਗੱਲਾਂ ਸੋ ਕਦੇ ਉੱਬੜਣਾ ਨਹੀਂ ਮੇਰੀ ਜਾਨ ਕੋਈ ਨਹੀਂ ਐਹੇ ਜੇ ਕੰਮ ਨਹੀਂ ਕਰੀਦੇ ਗੋਆਂਢੀਆਂ ਇੱਥੇ ਖੈਣਦਾ ਸੀ ਮੰਡੀ 'ਚ ਮੱਝਾਂ ਲੈ ਕੇ ਜਾਂਦੇ ਰਹੇ ਹਾਂ ਵੀ ਤੂੰ ਆ ਗਿਆ ਤੂੰ ਤਾਂ ਖਾਸਾ ਬੋਲਿਆ ਸੀ ਹੋਏ ਉਹੀ ਹੈ ਲਿਆ ਲਿਆ ਇਹਨੂੰ ਇਹ ਤਾਂ ਬੜਾ ਬੋਲਿਆ ਸੀ ਨੱਟ ਤੇ ਵੀ ਆ ਬੱਬੂ ਮਾਨ ਸਾਨੂੰ ਧੋਖਾ ਕਿੱਥੇ ਦੇ ਗਿਆ ਧੋਖਾ ਹੈ ਹਾਂ ਲਾ ਆ ਗਏ ਡੱਕੇ ਆ ਜਾ ਇਹ 25 30 ਸਾਲ ਦੇ ਮੇਰੇ ਘੜਾਉਣੇ ਆ ਜ਼ਿੰਦਗੀ 'ਚ ਇੱਕ ਚੀਜ਼ ਯਾਦ ਰੱਖੋ ਛੋਟੇ ਵੀਰੋਂ ਤੁਸੀਂ ਛੋਟੇ ਉਮਰ ਤੋਂ ਜਿਹੜੇ ਹਾਨੀਆ ਉਹਨਾਂ ਨੂੰ ਤਾਂ ਪਤਾ ਹੈ ਕਦੇ ਉੱਪਰ ਲਾ ਨਹੀਂ ਕਦੇ ਗੁੱਸੇ 'ਚ ਨਹੀਂ ਆਉਣਾ ਕਦੇ ਤਹਿਸ਼ ਨਹੀਂ ਆਉਣਾ ਹੁਣ ਤੈਨੂੰ ਮੈਂ ਗੱਲ ਦੱਸਦਾ ਵੀ ਮੈਂ ਕਿਉਂ ਨਹੀਂ ਸੀ ਆਇਆ आज जरूर दल कुछ सवार के सारे पे, पे फिर सारे दल भाई ਤੁਨੂੰ ਵੀ ਸਭ ਨੂੰ ਪਤਾ ਵੀ ਅਦਾ ਬਿਨਾ ਸਾਡਾ ਹੁਣ ਮੇਲਾ ਕਦੀ ਹੋਣਾ ਨਹੀਂ ਜ਼ਿੰਦਗੀ 'ਚ ਤੇ ਇਹੀ ਸਾਡੀ ਪਿਛਲੀ ਵਾਰੀ ਵੀ ਸਾਨੂੰ ਇਹ ਪਤਾ ਹੀ ਹਜੇ ਤੱਕ ਵੀ ਨਹੀਂ ਪਤਾ ਲੱਗਿਆ ਵੀ ਹੋਇਆ ਗਿਆ ਸਾਡੇ ਨਾਲ ਨਹੀਂ ਫਿਰ ਇਹਨਾਂ ਉੱਬਲ ਗਾਦੇ ਗਿਆ ਸੀ ਮੈਂ ਇਸ ਲਈ ਨਹੀਂ ਸੀ ਆਇਆ ਸੁਣੋ ਕਿਉਂਕਿ ਉਦੋਂ ਕੌਮੀ ਇਨਸਾਫ ਮੋਰਚਾ ਲੱਗਿਆ ਸੀ ਮੈਂ ਇਹਨਾਂ ਨੂੰ ਕਿਹਾ ਸੀ ਛੋਟੇ ਵੀਰ ਨੱਚਦੇ ਚੰਗੇ ਨਹੀਂ ਲੱਗਦੇ ਉੱਥੇ ਉਹਨਾਂ ਸਿੰਘਾਂ ਦੀ ਗੱਲ ਹੋ ਰਹੀ ਹੈ ਇਸ ਕਰਕੇ ਨਹੀਂ ਸੀ ਆਇਆ ਉਹ ਪੈਸਾ ਪੂਸਾਂਦਾ ਬਾਦ ਦੀਆਂ ਗੱਲਾਂ ਯਾਰ ਮੈਂ ਕਿਹੜੇ ਮੈਂ 25 ਸਾਲ ਚ ਜੋ ਕਮਾਇਆ ਉਹ ਗਰੀਬਾਂ ਚ ਵੰਡਿਆ ਮੇਰੇ ਕੋਲ ਇੱਕੋ ਕਾਰਾ ਮੇਰੇ ਪਿਓ ਨੇ ਲੈ ਕੇ ਦਿੱਤਾ ਸੀ ਜ਼ਮੀਨ ਬਦੀ ਨਹੀਂ ਘਟੀ ਐ ਇਸ ਕਰਕੇ ਮੇਰਾ ਸ਼ੌਕ ਹੈ ਪੈਸਾ ਵੰਡ ਦੀਆਂ ਗੱਲਾਂ ਸੋ ਕਦੇ ਉੱਬੜਨਾ ਨਹੀਂ ਮੇਰੀ ਜਾਨ ਕੋਈ ਨਹੀਂ ਕੋਈ ਨਹੀਂ ਐਂਜੇ ਕੰਮ ਨਹੀਂ ਕਰੀਦੇ ਉਹ ਗੰਡੀਆਂ ਇੱਥੇ ਖੜ੍ਹਦਾ ਸੀ ਮੰਡੀ 'ਚ ਮੱਝਾਂ ਲੈ ਕੇ ਜਾਂਦੇ ਰਹੇ ਹਾਂ ਵੀ